ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਵੀਂ ਸਿਹਤ ਕ੍ਰਾਂਤੀ ਲਿਆਂਦੀ ਗਈ, ਜਿਸ ਵਿੱਚ ਆਮ ਆਦਮੀ ਕਲੀਨਿਕਾਂ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਆਪਣੇ ਘਰਾਂ ਦੇ ਨੇੜੇ ਹੀ ਸਿਹਤ ਸਹੂਲਤਾਵਾਂ ਦਿੱਤੀਆਂ ਗਈਆਂ, ਜਿਸ ਦਾ 2 ਕਰੋੜ ਤੋਂ ਵੱਧ ਲੋਕ ਲਾਭ ਚੱਕ ਚੁੱਕੇ ਨੇ। ਖਾਸ ਕਰਕੇ ਮਹਿਲਾਵਾਂ ਤੇ ਬਜ਼ੁਰਗਾਂ ਨੂੰ ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਮਿਲ ਰਿਹਾ ਹੈ।
ਤੇ 38 ਪਲੱਸ ਟੈਸਟ ਬਿਲਕੁਲ ਫ੍ਰੀ ਆਫ ਕਾਸਟ ਹੁੰਦੇ ਨੇ ਤੇ ਇੱਥੇ ਮੋਸਟਲੀ ਹਾਈਪਰਟੈਂਸ਼ਨ ਤੇ ਸ਼ੂਗਰ ਤੇ ਟਾਈਫਾਇਡ ਦੇ ਪੇਸ਼ੈਂਟਸ ਆਉਂਦੇ ਨੇ, ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਸਾਰੀ ਦਵਾਈਆਂ ਮਿਲਦੀਆਂ ਹਨ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਮਾਤਾ ਗੁਜਰੀ ਸਾਹਿਬ ਸ਼ਿਮਲਾਪੁਰੀ ਫਾਰਮੇਸੀ ਆਫਿਸਰ ਹਾਂ। ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾਰੀਆਂ ਮੈਡੀਸਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਹੁਣ ਪੰਜਾਬ ਦੇ ਵਿੱਚ 881 ਆਮ ਆਦਮੀ ਕਲੀਨਿਕ ਲੋਕਾਂ ਦੀ ਸੇਵਾ ਕਰ ਰਹੇ ਨੇ, ਜਿਸ ਵਿੱਚ 47 ਕਿਸਮਾਂ ਦੇ ਟੈਸਟ ਤੇ 107 ਕਿਸਮ ਦੀਆਂ ਦਵਾਈਆਂ ਮਰੀਜ਼ਾਂ ਨੂੰ ਮੁਫਤ ਦਿੱਤੀਆਂ ਜਾ ਰਹੀਆਂ ਨੇ। ਹੁਣ ਪੰਜਾਬ ਸਰਕਾਰ ਦਾ ਟੀਚਾ ਸੂਬੇ ਭਰ ਦੇ ਵਿੱਚ 1000 ਤੋਂ ਵੱਧ ਕਲੀਨਿਕ ਖੋਲ੍ਹਣ ਦਾ ਹੈ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ, ਫਸਲ ਤਕਰੀਬਨ ਤੁਹਾਡੀ ਤਿਆਰ ਸੀ ਔਰ ਇਸ ਵਾਰ ਜੋ ਪੰਜਾਬ ਨੂੰ ਹੜ੍ਹਾਂ ਦੀ, ਉਹ ਮੈਨੂੰ ਲੱਗਦਾ ਕਿ ਪਿਛਲੇ 40-50 ਸਾਲ 'ਚ 88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ, ਮੈਨੂੰ ਕਰਨ ਦਾ ਮੌਕਾ ਮਿਲਿਆ ਸੀ, ਲੇਕਿਨ ਇਹ ਹੜ੍ਹ ਬਹੁਤ ਲੰਬਾ ਸਮਾਂ ਚੱਲੇ ਔਰ ਬਾਰ-ਬਾਰ ਜਿਹੜਾ ਮਤਲਬ ਪਾਣੀ ਆ ਗਿਆ, ਫਿਰ ਘਟ ਗਿਆ, ਫਿਰ ਵੱਧ ਗਿਆ, ਫਿਰ ਆ ਗਿਆ। ਇੰਨਾ ਲੰਬਾ ਸਮਾਂ ਮੈਂ ਸਵਾ ਮਹੀਨਾ, ਡੇਢ ਮਹੀਨਾ ਮੈਂ ਬਾਰਡਰ ਦੇ ਜ਼ਿਲ੍ਹਿਆਂ ਦੇ ਵਿੱਚ ਰਿਹਾ। ਉੱਥੇ ਤੇ ਖੈਰ ਜਿਹੜੀ ਉਹ ਤੁਸੀਂ ਮਤਲਬ ਤੁਹਾਡੀ ਕਿਸੇ ਵੀ ਬੰਦੇ ਦੀ ਸੋਚ ਤੋਂ ਪਰੇ ਆ ਉਹ। ਔਰ ਮੈਂ ਜਦੋਂ ਬੌਪਰ ਗਿਆ 18 ਅਗਸਤ ਨੂੰ, ਤੇ ਉਦੋਂ ਆਪਣੇ ਇੱਥੇ ਅਜੇ ਹਾਲਾਤ ਠੀਕ ਸੀ, ਤੇ ਮੈਨੂੰ ਇੱਥੋਂ ਘਨੌਰ ਤੋਂ ਕੁਝ ਮੈਨੂੰ ਬੰਦੇ ਮਿਲੇ, ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ, ਉਹ ਅਗਸਤ ਨੂੰ ਉੱਥੇ ਪਹੁੰਚੇ ਹੋਏ ਸੀ ਵਿਚਾਰੇ ਆਪਣੇ। ਤੁਹਾਡੇ ਇੱਥੇ ਆਪਣੇ, ਹਾਲਾਂਕਿ ਆਪਣੇ ਵੀ ਹਾਲਾਤ ਬਹੁਤ ਅੱਛੇ ਨਹੀਂ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ, ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਹੈ। ਅਸੀਂ ਹੜ੍ਹਾਂ ਦੇ ਵਿੱਚ ਵੀ ਪੂਰੀ ਆਪਣੀ ਵਾਹ ਲਾਈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਦੀਵਾਲੀ ਤੋਂ ਪਹਿਲਾਂ, ਤੇ ਇਹ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਹੈ ਕਿ ਦੇਸ਼ ਦੇ ਏਕੜ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਦੇਣਾ, ਇਹ ਪਹਿਲੀ ਵਾਰੀ ਹੋ ਰਿਹਾ ਜੀ। ਔਰ ਪਰ ਇਹ ਕਾਫੀ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਇਹ ਜਿਹੜਾ 20,000 ਰੁਪਏ ਦੇ ਰਿਹਾ, ਇਹਦੇ ਚੋਂ 15,000 ਰੁਪਏ ਤਾਂ ਪੰਜਾਬ ਸਰਕਾਰ ਦੇ ਰਹੀ ਆ, ਕੇਂਦਰ ਸਿਰਫ 5,000 ਹੈ। ਹਾਲਾਂਕਿ ਉਹ ਵੱਡੀ ਸਰਕਾਰ ਹੁੰਦੀ ਆ, ਉਹਦੇ ਕੋਲ ਵੀ ਤੁਹਾਡੀ ਮਿਹਨਤ ਦੇ ਪੈਸਿਆਂ ਦਾ ਜਿਹੜਾ ਆਪਾਂ ਤੋਂ ਟੈਕਸ ਲੈਂਦੇ, ਉਹੀ ਟੈਕਸ ਉਹਨਾਂ ਕੋਲ ਜਾਂਦੇ ਆ। ਤੋ ਚਾਹੀਦਾ ਤਾਂ ਇਹ ਸੀਗਾ ਜੇ ਪੰਜਾਬ ਸਰਕਾਰ 15,000 ਦੇ ਰਹੀ ਸੀ ਤਾਂ ਉਹ 30,000 ਦਿੰਦੇ ਜਾਂ 35,000 ਦਿੰਦੇ, ਚਾਹੀਦਾ ਤਾਂ ਇਹ ਸੀ ਜੀ, ਜਿਹਦੇ ਨਾਲ ਕਿਸਾਨ ਦਾ ਮਤਲਬ ਜਿਹੜਾ ਸੀਗਾ ਉਹਦਾ ਘਰ ਪੂਰਾ ਹੁੰਦਾ, ਉਹ ਆਪਣਾ ਘੱਟੋ ਘੱਟ 5 ਏਕੜ ਤੋਂ ਵੱਧ ਨਹੀਂ ਦੇਣਾ ਜੀ। ਆ ਕੇ ਗੱਲਾਂ ਤਾਂ ਕਰਦੇ ਆ। ਦੂਜੀ ਗੱਲ ਹੈ, ਕਹਿੰਦੇ ਜੀ ਮਾਈਨਿੰਗ ਕਰਕੇ ਹੜ੍ਹ ਆ ਗਏ, ਤੇ ਮਾਈਨਿੰਗ ਤਾਂ ਹੁਣ ਕਰਾਂਗੇ ਜੀ, ਅਦਾਲਤ ਵੀ ਰੋਕ ਲਗਾ ਦਿੰਦੀ ਸੀ। ਹੁਣ ਅਸੀਂ ਜਿਹੜਾ ਹੈਗਾ ਵੀ ਚਲੋ ਤੁਹਾਨੂੰ ਘੱਟੋ ਘੱਟ ਜਿਹੜਾ ਬੰਦਾ ਅਗਲੀ ਫਸਲ ਬੀਜਣ ਜੋਗਾ ਹੋ ਜੇ, ਤੇ ਇਹ ਜਿਹੜੇ ਹੈਗੇ ਆ ਅੱਜ ਤੁਹਾਡੇ ਖਾਤੇ ਦੇ ਵਿੱਚ ਜਿਹੜੇ ਸਾਰੇ ਪੈਸੇ ਆ ਇਹ ਆ ਜਾਣਗੇ ਤੇ ਤੁਸੀਂ ਆਪਣੇ ਪੈਰਾਂ ਸਿਰ ਖੜੇ ਹੋ ਜਾਓ। ਇਸੇ ਤਰ੍ਹਾਂ ਜਿਹੜਾ ਘਰ ਦਾ ਨੁਕਸਾਨ ਹੋ ਗਿਆ ਜੀ, ਉਹਨੂੰ 6,000 ਰੁਪਏ, 6,000 ਰੁਪਏ 'ਚ ਕਿਹੜੀ ਰਿਪੇਅਰ ਹੋ ਜਾਊਗੀ ਜੀ ਅੱਜ ਕੱਲ੍ਹ ਜੀ? ਤੇ ਉਹ ਵੀ ਪੰਜਾਬ ਸਰਕਾਰ ਜਿਹੜਾ ਹੈਗਾ 34,000 ਰੁਪਇਆ ਪਾ ਕੇ ਘੱਟੋ ਘੱਟ 40,000 ਰੁਪਇਆ ਦੇਣਗੇ, ਚਾਹੇ ਮਕਾਨ ਕੱਚਾ ਹੋਵੇ ਚਾਹੇ ਪੱਕਾ ਹੋਵੇ। ਇਸੇ ਤਰ੍ਹਾਂ ਜਿਹਦਾ ਘਰ ਗਿਰ ਗਿਆ ਉਹਦੇ ਵਾਸਤੇ, ਇਸੇ ਤਰ੍ਹਾਂ ਮੱਝਾਂ ਗਾਈਆਂ ਦਾ ਜਿਹੜਾ ਨੁਕਸਾਨ ਹੋਇਆ ਉਹਦੇ ਵਾਸਤੇ, ਹੋਰ ਵੀ ਜਿਹੜਾ ਨੁਕਸਾਨ ਹੋਇਆ ਉਹਦੇ ਵੀ ਜਿਹੜੇ ਅਸੀਂ ਪੈਸੇ ਜਿਹੜੇ ਹੈਗੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹੇ ਆ। ਔਰ ਮੈਂ ਬੇਨਤੀ ਕਰਦਾ ਫਿਰ ਵੀ ਜਿਹੜੀ ਕੇਂਦਰ ਸਰਕਾਰ ਹੈ ਵੀ ਤੁਸੀਂ ਇੱਦਾਂ ਨਾ ਕਰੋ, ਪੰਜਾਬ ਦੇ ਨਾਲ ਵਿਤਕਰਾ ਨਾ ਕਰੋ। ਜਿਵੇਂ ਉਹਨਾਂ ਨੇ, ਜੇ ਮੈਂ ਗੰਗਾ ਦੀ ਗੱਲ ਕਰਾਂ, 42,000 ਕਰੋੜ ਰੁਪਈਆ ਦਿੱਤਾ ਜੀ ਉਹਦੀ ਸਫਾਈ ਵਾਸਤੇ, ਹੜ੍ਹਾਂ ਦੀ ਰੋਕਥਾਮ ਵਾਸਤੇ। ਇੱਕ ਕੋਸੀ ਨਦੀ ਆ ਬਿਹਾਰ ਦੇ ਵਿੱਚ, ਉਹਦੇ ਵਾਸਤੇ 11,500 ਕਰੋੜ ਰੁਪਈਆ ਦਿੱਤਾ। ਅਸੀਂ ਕਿਹਾ ਸਾਨੂੰ ਬਿਹਾਰ ਜਿੰਨੇ ਦੇ ਦਿਓ, ਗੰਗਾ ਜਿੰਨੇ ਨਾ ਦਿਓ। ਅਸੀਂ ਇੱਕ ਨਹੀਂ, ਅਸੀਂ ਘੱਗਰ ਵੀ, ਸਤਲੁਜ, ਰਵੀ, ਬਿਆਸ, ਸਾਰੇ ਦਰਿਆ ਜਿਹੜੇ ਮੁੜ ਕੇ ਹੜ੍ਹ ਨਹੀਂ ਆਉਣਗੇ ਇਹਦੇ। ਉਹਨਾਂ ਨੇ ਸਾਨੂੰ ਇੱਕ ਧੇਲਾ ਨਹੀਂ ਦਿੱਤਾ, ਫਿਰ ਵੀ ਇਹਦੇ ਬਾਵਜੂਦ ਅਸੀਂ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੇ ਸਕੀਮ ਲੈ ਕੇ ਆਏ ਆ ਵੀ ਜਿਹਦਾ ਖੇਤ ਉਸੇ ਦੀ ਰੇਤ, ਉਹਦੇ 'ਚ ਲੋਕਾਂ ਨੂੰ ਰਾਹਤ ਮਿਲੀ ਆ। ਹੁਣ ਮਾਨਯੋਗ ਅਦਾਲਤ ਨੇ ਵੀ ਥੋੜ੍ਹੀ ਜਿਹੀ ਢਿੱਲ ਦਿੱਤੀ ਆ। ਤੇ ਸਭ ਤੋਂ ਵੱਡਾ ਜਿਹੜਾ ਕੰਮ ਹੈ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਵੀ ਜਿਵੇਂ ਤੁਹਾਡਾ ਘੱਗਰ ਹੈ, ਤੁਸੀਂ ਵੀ ਇਹਦੇ ਵਿੱਚ ਸਾਥ ਦਿਓਗੇ ਵੀ ਇਹਨੂੰ ਆਪਾਂ ਡੂੰਘਾ ਵੀ ਕਰ ਦਈਏ, ਚੌੜਾ ਵੀ ਕਰ ਦਈਏ, ਪਾਣੀ ਦਰਿਆ ਦੇ ਅੰਦਰ ਰਹਿਣਾ ਚਾਹੀਦਾ ਜੀ। ਵਿੱਚੋਂ ਇਹਦੇ ਕਰਾਂਗੇ ਡੀਸਿਲਟਿੰਗ, ਪਹਿਲਾਂ ਕਹਿੰਦੇ ਸੀ ਨਹੀਂ ਕਰਨੀ, ਹੁਣ ਮੰਨੀ ਆ, ਮਤਲਬ ਹੁਣ ਸਾਰੇ ਜਿਹੜੇ ਹੈਗੇ ਆ ਅਦਾਲਤ ਵੀ ਮੰਨੀ ਆ। ਸੋ ਇਹ ਅਸੀਂ ਜਿਹੜਾ ਹੈਗਾ ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਅਗਲੀ ਬਰਸਾਤ ਤੋਂ ਪਹਿਲਾਂ ਜਾਂ ਸਰਦੀਆਂ ਦੀ ਬਾਰਿਸ਼ ਤੋਂ ਪਹਿਲਾਂ ਸਾਡੀ ਕੋਸ਼ਿਸ਼ ਹੈ ਵੀ ਇਹ ਕੰਮ ਵੀ ਕੀਤਾ ਜਾਵੇ, ਘੱਗਰ ਨੂੰ ਡੂੰਘਾ ਕੀਤਾ ਜਾਵੇ, ਚੌੜਾ ਕੀਤਾ ਜਾਵੇ, ਤਾਂ ਕਿ ਪਾਣੀ ਜਿਹੜਾ ਦਰਿਆ ਦੇ ਵਿੱਚੋਂ ਲੰਘ ਜੇ। ਔਰ ਜਿਹੜਾ ਇਹਦੇ 'ਚ ਪਾਣੀ ਆਉਂਦਾ, ਇਹ ਮੀਂਹ ਦੇ ਪਾਣੀ ਨਾਲ ਥੋੜ੍ਹੀ ਹੜ੍ਹ ਆਉਂਦੇ ਆ ਜੀ। ਇਹ ਚੰਡੀਗੜ੍ਹ ਵਾਲੇ ਛੱਡ ਦਿੰਦੇ ਆ ਜੀ, ਹਰਿਆਣੇ ਤੇ ਹਿਮਾਚਲ ਵਾਲੇ ਉੱਪਰੋਂ ਛੱਡ ਦਿੰਦੇ ਆ ਜੀ, ਇੱਧਰੋਂ ਤੁਹਾਡਾ ਇੱਧਰੋਂ ਆ ਜਾਂਦਾ ਜਿਹੜਾ ਸਾਈਡਾਂ ਤੋਂ ਆਉਂਦਾ ਤੁਹਾਡੇ ਤਾਂਗੜੀ ਤੇ ਆਪਣਾ ਜਿਹੜੇ ਮਾਰਕੰਡੇ ਵਗੈਰਾ ਤੋਂ, ਉਹਦੇ ਨਾਲ ਹੜ੍ਹ ਆਉਂਦੇ ਆ। ਸਾਡੇ ਆਪਣਾ ਪਾਣੀ ਸੰਭਾਲਦੇ ਨਹੀਂ, ਸਾਡੇ ਨਾਲ ਲੜੀ ਜਾਂਦੇ ਜੀ SYL ਪਿੱਛੇ। ਅੱਜ ਜਿੰਨੇ ਤੁਹਾਡੇ ਸਾਈਫਨ ਹੈ ਸਾਰੇ ਸਾਫ਼ ਹੋਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਅਸੀਂ ਜਿਹੜਾ ਹੈਗਾ ਇਹ ਭਗਵੰਤ ਸਿੰਘ ਮਾਨ ਔਰ ਜਿਹੜੀ ਮਾਨ ਸਰਕਾਰ ਹੈ ਤੁਹਾਡੇ ਨਾਲ ਖੜੀ ਹੈ। ਮੈਂ ਤਾਂ ਤੁਹਾਡੇ ਵਿੱਚੋਂ ਹੈ ਜੀ, ਮੈਂ ਤਾਂ ਇੱਥੇ ਕੌਲੀ ਕੰਮ ਕਰਦਾ ਰਿਹਾ, ਘਨੌਰ ਆ ਕੇ ਕੈਂਪ ਲਾਉਂਦਾ ਰਿਹਾ, ਮੈਂ ਕੋਈ ਇੱਥੇ ਨਵਾਂ ਤੁਹਾਡੇ ਚੋਂ ਕੋਈ ਉਹ ਨਹੀਂ ਹੈ, ਤੇ ਅਸੀਂ ਤੁਹਾਡੇ ਵਿੱਚੋਂ ਹੀ ਹਾਂ। ਮੈਂ ਹੋ ਗਿਆ ਚਾਹੇ ਗੁਰਲਾਲ ਹੋ ਗਿਆ, ਜਿੰਨੇ ਜਣੇ ਸਾਰੇ ਜਣੇ ਅਸੀਂ ਹੈਗੇ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਇਹ ਵਾਲੇ ਹੜ੍ਹ ਜਿਹੜੇ ਆ ਇਹ ਪਹਿਲੇ ਤਾਂ ਨਹੀਂ ਸੀ, ਬਟ ਇਹ ਆਖਰੀ ਹੜ੍ਹ ਹੋਣੇ ਚਾਹੀਦੇ ਆ ਪੰਜਾਬ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਉਣ ਲਈ। ਦਰਿਆਵਾਂ ਨੂੰ ਸਾਰਿਆਂ ਨੂੰ ਠੀਕ ਕਰਾਂਗੇ ਜੀ ਤੁਹਾਡੇ ਸਹਿਯੋਗ ਦੇ ਨਾਲ, ਔਰ ਆਪਾਂ ਬਾਕੀ ਜਿਹੜੀਆਂ ਪ੍ਰੀਕਾਸ਼ਨਸ ਆ ਉਹ ਵੀ ਲਵਾਂਗੇ। ਅਸੀਂ ਤੁਹਾਡੇ ਨਾਲ ਖੜ੍ਹੇ ਆ ਜੀ। ਤੇ ਹੁਣ ਅਸੀਂ ਜਿਹੜਾ ਹੈਗਾ, ਕਿਉਂਕਿ ਅੱਜ ਮੇਰੇ ਬਹੁਤ ਸਾਰੇ ਪਹਿਲਾਂ ਪ੍ਰੋਗਰਾਮ ਬਣੇ ਹੋਏ ਸੀ, ਮੇਰੀਆਂ ਚੰਡੀਗੜ੍ਹ 'ਚ ਮੀਟਿੰਗਸ ਹੈਗੀਆਂ, ਬਹੁਤ ਰੈੱਡ ਕਰਾਸ ਦੀ ਮੀਟਿੰਗ ਹੈ, ਹੋਰ ਕਾਫੀ ਸਾਰੀਆਂ ਜਿਹੜੀਆਂ ਹੈਗੀਆਂ, ਜਿਵੇਂ ਪਰਾਲੀ ਨੂੰ, ਇਹ ਮੈਂ ਤੁਹਾਨੂੰ ਬੇਨਤੀ ਵੀ ਕਰਦਾ ਆ, ਤੁਹਾਡੇ ਨਾਲ ਹੀ ਆ ਜੀ, ਬਾਵਲਪੁਰ ਹੈ ਜੀ ਗੁਰਮੀਤ ਦਾ ਪਿੰਡ। ਹਾਂ, ਉਹ ਭਰ ਦਾ ਬੰਦਾ ਚੰਗੇ ਪੈਸੇ ਕਮਾਉਂਦਾ ਜੀ। ਇਹ ਉਹ ਪਰਾਲੀ ਨੂੰ, ਕਿਸੇ ਵੀ ਚੀਜ਼ ਨੂੰ ਅੱਗ ਨਹੀਂ ਲਾਉਂਦੇ ਜੀ, ਉਹਨੂੰ ਖੇਤਾਂ ਦੇ ਵਿੱਚ ਮਿਲਾ ਦਿੰਦੇ ਆ, ਪਾਣੀ ਵੀ ਸਟੋਰ ਕਰਦੇ ਆ ਟੋਭਾ ਬਣਾ ਕੇ ਉਹਦੇ ਨਾਲ, ਹੋਰ ਵੀ ਆਪਣੀ ਬਹੁਤ ਵਧੀਆ ਕਰਦੇ ਆ। ਸੋ ਆਪਾਂ ਵੀ ਕੋਸ਼ਿਸ਼ ਕਰੀਏ ਜੀ। ਇੱਕ ਮੈਂ ਤੁਹਾਨੂੰ ਇਹ ਗੱਲ ਤਾਂ ਦੱਸ ਰਿਹਾ ਵੀ ਇੱਕ ਡਲੋਇਟ ਕਰਕੇ ਕੰਪਨੀ ਹੈਗੀ ਆ, ਡੀਸੀ ਮੈਡਮ ਨੂੰ ਸਾਰਾ ਪਤਾ ਸੀ, ਉਹਨਾਂ ਨੇ ਐਮਓਯੂ ਸਾਈਨ ਕੀਤਾ। ਅਸੀਂ ਤੁਹਾਨੂੰ ਮਸ਼ੀਨਰੀ ਵੀ ਦੇਵਾਂਗੇ, ਹੋਰ ਵੀ ਸਾਰੀ ਤੁਹਾਡੀ ਮਦਦ ਕਰਾਂਗੇ ਹਰ ਤਰੀਕੇ ਦੇ ਨਾਲ, ਤਾਂ ਕਿ ਇੱਥੋਂ ਪਰਾਲੀ ਸਾੜਨੀ ਨਾ ਪਵੇ। ਇਹਦੇ ਤੋਂ ਆਪਾਂ ਕੋਈ ਐਥਨੋਲ ਜਾਂ ਹੋਰ ਜਿਹੜਾ ਕੋਈ ਆਪਣਾ ਜਿਹੜਾ ਅੱਜ ਕੱਲ੍ਹ ਐਨਰਜੀ ਵਾਸਤੇ ਆ, ਉਹ ਅਸੀਂ ਉਹ ਵਾਲਾ ਕੰਮ ਕਰੀਏ। ਤੇ ਇਹ ਮੈਂ ਇੱਕ ਵਾਰੀ ਆਪਣੇ ਵੱਲੋਂ, ਐਮਐਲਏ ਸਾਹਿਬ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਉਚੇਚੇ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਤੁਹਾਨੂੰ ਯਕੀਨ ਦਿਵਾਉਣਾ ਕਿ ਪੰਜਾਬ ਆ, ਅਸੀਂ ਤੁਹਾਡੀ ਬਾਂਹ ਫੜੀ ਆ ਔਰ ਇਸੇ ਤਰ੍ਹਾਂ ਆਪਾਂ ਇਕੱਠੇ ਹੋ ਕੇ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਜਿਉਣ ਜੋਗਾ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਜਿਹੜਾ ਹੈਗਾ ਉਹ। ਬਾਕੀ ਵੀ ਅਸੀਂ ਸਾਰਾ ਸਿਹਤ ਸਹੂਲਤਾਂ ਦਾ ਤੁਸੀਂ ਦੇਖ ਰਹੇ ਹੋ ਅੱਗੇ ਨਾਲੋਂ ਫਰਕ ਪੈ ਰਿਹਾ, ਦਵਾਈਆਂ ਮਿਲਣੀਆਂ ਸ਼ੁਰੂ ਹੋਈਆਂ, ਸਕੂਲਾਂ ਦੀ ਹਾਲਤ ਠੀਕ ਕਰ ਰਹੇ ਆ, ਪਾਣੀ ਦਾ ਜਿਹੜਾ ਤੁਹਾਡੇ ਕੱਲੇ ਕੱਲੇ ਖੇਤ ਤੱਕ ਪਾਣੀ ਪਹੁੰਚਾ ਰਹੇ ਆ। ਇਹੀ ਪਾਣੀ ਜਿਹਦੇ ਨਾਲ ਹੜ੍ਹ ਆਉਂਦੇ ਆ ਜੀ। ਆਪਾਂ 10 ਜਗ੍ਹਾ ਤੇ ਇਹਦੇ ਛੋਟੇ ਛੋਟੇ ਡੈਮ ਬਣਾ ਕੇ ਉਹਨੂੰ ਸਟੋਰ ਕਰ ਲਈਏ ਤਾਂ ਉਸ ਨੂੰ ਵਰਤੀ ਜਾਈਏ। ਤੁਹਾਡੇ ਪਾਣੀ ਸਾਰੀ ਤੁਹਾਨੂੰ ਪਾਣੀ ਦੀ ਮਾਰ ਪੈਂਦੀ ਹੈ ਜੀ, ਦੋਹਰੀ ਦੋਹਰੀ ਮਾਰ ਪੈਂਦੀ ਹੈ, ਇੱਕ ਪਾਣੀ ਖਰਾਬ ਪਾਣੀ ਦੀ, ਪੋਲੂਟਡ ਪਾਣੀ ਦੀ, ਤੇ ਦੂਜਾ ਜਿਹੜਾ ਜਦੋਂ ਆਉਂਦਾ ਹੜ੍ਹਾਂ ਦੇ ਪਾਣੀ ਦੀ। ਇਹ ਦੋਨਾਂ ਮਾਰਾਂ ਤੋਂ ਬਚਾਇਆ ਜਾ ਸਕਦਾ ਜੀ। ਜੇ ਦਰਿਆ ਸਾਰਾ ਸਾਲ ਚੱਲਣਗੇ ਤਾਂ ਦਰਿਆ ਸਾਫ਼ ਰਹਿਣਗੇ ਜੀ। ਸੋ ਇਹ ਵੀ ਪੰਜਾਬ ਸਰਕਾਰ ਸੋਚਦੀ ਹੈ।